ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਓ ਅੱਜ ਦਾ ਬਲੌਗ ਕਰੀਏ ਸ਼ੁਰੂ ਤੇ ਐਂਡ ਤੱਕ ਜ਼ਰੂਰ ਬਣੇ ਰਹੋ ਬਲੌਗ ਦੇ ਨਾਲ। ਤੇ ਮੈਂ ਕੱਢ ਰਹੀ ਸੀ ਬੌਕਰ, ਤੇ ਇਹ ਪਤਾ ਰੇਤਾ ਜਿਹਾ ਆ ਜਾਂਦਾ ਨੇਰੀ ਦਾ, ਤੇ ਮੈਂ ਸਾਰੇ ਪਹਿਲਾਂ ਪਾਣੀ ਛਿੜਕ ਲਿਆ ਥੋੜ੍ਹਾ ਥੋੜ੍ਹਾ, ਤੇ ਹੁਣ ਮੈਂ ਸਾਰੇ ਬੌਕਰ ਕੱਢੂੰਗੀ ਤੇ ਪੇੜ ਪੌਦਿਆਂ ਨੂੰ ਪਾਣੀ ਆਪਾਂ ਬਾਅਦ ਚ ਪਾਉਣੇ ਹੈਗੇ ਸਾਰਿਆਂ ਨੂੰ। ਇਹ ਵੇਖੋ, ਰਾਤ ਪਾਣੀ ਪਾਇਆ ਸੀ ਤੇ ਫੇਰ ਵੀ ਸੁੱਕ ਗਏ ਸਾਰੇ। ਆਹ ਜਿਹੜਾ ਨਿੰਬੂ ਦਾ ਬੂਟਾ ਨਾ, ਇਹਨੂੰ ਨਾ ਨਿੰਬੂ ਨਹੀਂ ਲੱਗਦੇ, ਬਹੁਤ ਸਾਲਾਂ ਦਾ ਹੋ ਗਿਆ। ਤੇ ਜਿਹੜਾ ਆਹ ਅਸੀਂ ਬਾਅਦ ਚ ਲਵਾਇਆ ਤੇ ਇਹਨੂੰ ਥੋੜ੍ਹੇ ਥੋੜ੍ਹੇ ਲੱਗ ਰਹੇ ਆ, ਦੇਖੋ। ਉਹ ਤਾਂ ਬਸ ਸਾਰੇ ਕਹਿ ਦਿੰਦੇ ਆ ਪੱਟ ਦੋ ਇਹਨੂੰ ਤਾਂ, ਇਹਨੂੰ ਨਹੀਂ ਹੁਣ ਲੱਗਦੇ ਗੇ। ਇੱਧਰ ਮੈਂ ਸੁੰਬਰੀ ਜਾਂਦੀ ਸੀਗੀ ਪਾਣੀ ਛਿੜਕ ਕੇ, ਜਿਹੜੀ ਮਿੱਟੀ ਨਹੀਂ ਉੱਡਦੀ ਗੀ। ਇੱਧਰ ਮੈਕੂ ਨੂੰ ਪਾਤਾ ਸੀਗਾ ਦੁੱਧ, ਇਹ ਬੈਠੀ ਹੈ ਮੈਕੂ। ਮੈਕੂ ਰਾਤ ਨੂੰ ਪਤਾ ਨਹੀਂ ਕਿੱਥੇ ਜਾਂਦੀ ਰਹਿੰਦੀ ਹੈਗੀ। ਇੱਧਰ ਹਜੇ ਆਪਾਂ ਸਾਰਾ ਕੰਮ ਧੰਦਾ ਪਿਆ ਹੈਗਾ ਤੇ ਚਾਹ ਬਣਾ ਲਈ ਸੀਗੀ। ਮੈਕੂ, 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 ਪੂਛ, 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 ਪੂਛ ਦੇ ਨਾਮ ਤੇ ਸਮਝ ਆਉਂਦੀ ਹੈਗੀ। ਗਰਮੀ ਹੋਈ ਪਈ ਹੈ ਬਹੁਤ ਜ਼ਿਆਦਾ, ਇੰਨੀ ਗਰਮੀ, ਇੰਨੀ ਗਰਮੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਲਓ ਜੀ, ਬੋਕਰ ਕੱਢਤੀ, ਆਹ ਢੇਰੀ ਲਾਤੀ, ਇਹ ਚੱਕਣੀ ਆ ਹਜੇ। ਤੇ ਇੱਧਰ ਦੇਖੋ ਮੈਕੂ ਕੀ ਹਾਲ ਕਰ ਗਈ, ਉਹਦਾ ਡੋਂਗਾ ਜਿਹੜਾ ਉਹ ਟੁੱਟ ਗਿਆ, ਥੱਲੋਂ ਦੁੱਧ ਡੁੱਲ ਗਿਆ। ਤੇ ਹੁਣ ਆਪਾਂ ਪਾਵਾਂਗੇ ਪੇੜ ਪੌਦਿਆਂ ਨੂੰ ਪਾਣੀ। ਦੇਖੋ ਕਿਵੇਂ ਸੁੱਤੀ ਪਈ ਹੈ ਮੈਕੂ। ਮੈਕੂ, ਮੈਕੂ, ਉੱਠ ਖੜੀ। ਹੁਣ ਆਪਾਂ ਕਰਦੇ ਆਂ ਅੰਦਰੋਂ ਸਾਫ਼ ਸਫਾਈ। ਪਹਿਲਾਂ ਇੱਧਰੋਂ ਬਾਹਰੋਂ ਫਰਸ਼ ਤੇ ਝਾੜੂ ਲਾਉਣੇ ਆ, ਫਿਰ ਅੰਦਰ ਝਾੜੂ ਲਾਵਾਂਗੇ, ਫਿਰ ਲਗਾਵਾਂਗੇ ਪੋਚਾ। ਸੂਰਜ ਕੱਢ ਰਿਹਾ, ਗਰਮੀ, ਤਿੱਖੀ ਤਿੱਖੀ ਧੁੱਪ ਤੇ ਇੰਨੀ ਜ਼ਿਆਦਾ ਗਰਮੀ, ਕਿਆ ਬਾਤ ਹੈ। ਬਹੁਤ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ, ਸੌਰੀ, ਠੰਡ, ਇੰਨੀ ਜ਼ਿਆਦਾ ਠੰਡ। ਤੁਹਾਡੇ ਕਿੰਨੀ ਕੁ ਠੰਡ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਠੰਡ ਬਹੁਤ ਜ਼ਿਆਦਾ ਹੈ। ਤੁਸੀਂ ਪਲੀਜ਼ ਦੱਸਿਓ ਮੈਨੂੰ ਕਮੈਂਟ ਕਰਕੇ ਜ਼ਰੂਰ, ਤੁਹਾਡੇ ਠੰਡ ਕਿੰਨੀ ਕੁ ਆ। ਇੱਧਰ ਵੇਖੋ, ਰਸ਼ਮੀਨ ਸੁੱਤਾ ਪਿਆ। ਮਜ਼ੇ ਲੈ ਰਿਹਾ ਛੁੱਟੀਆਂ ਦੇ।
ਰਸ਼ਮੀਨ ਨੂੰ ਪਤਾ ਲੱਗ ਜੇ ਨਾ ਮੇਰੀ ਵੀਡੀਓ ਬਣੀ ਜਾਂਦੀ ਹੈ, ਸੁੱਤੇ ਪਏ ਦੀ ਤੇ ਉੱਠ ਕੇ ਐ ਕੰਬਲ ਨਾਲ ਜਮਾਂ ਵਲੇਟਿਆ ਪਿਆ ਹੈਗਾ। ਠੰਡ ਲੱਗਦੀ ਹੈ ਇਹਨੂੰ ਏਸੀ ਭੋਲੂ ਨੂੰ। ਗੁੱਡ ਮਾਰਨਿੰਗ ਮੀਨੂ, ਗੁੱਡ ਮਾਰਨਿੰਗ ਪੁੱਤ। ਲਓ ਜੀ, ਚਾਹ ਪੀ ਲਈ ਸੀਗੀ ਆਪਾਂ ਤੇ ਭਾਂਡੇ ਧੋਣ ਵਾਲੇ ਆਪਣੇ। ਤੇ ਮੈਂ ਧਰ ਲਿਆ ਸੀ ਇੱਧਰ ਦੁੱਧ ਗਰਮ। ਦੁੱਧ ਨੂੰ ਹਜੇ ਉਬਾਲਾ ਨਹੀਂ ਆਇਆ। ਰਾਤ ਬਣਾਈ ਸੀ ਆਪਾਂ ਹਰੀਆਂ ਮਿਰਚਾਂ ਦੀ ਚਟਨੀ। ਚਟਨੀ ਬਣਾਈ ਸੀ ਹਰੀ ਮਿਰਚ ਦੀ ਖੰਡ ਪਾ ਕੇ, ਬਹੁਤ ਵਧੀਆ ਬਣੀ। ਤੇ ਹੁਣ ਮੈਂ ਗੁੰਨਣਾ ਆਟਾ ਤੇ ਨਾਲੇ ਪਾਉਣੇ ਆ ਕੱਪੜੇ ਮਸ਼ੀਨ 'ਚ, ਕਿਉਂ ਸੁਬਾਹ ਸੁਬਾਹ ਦਾ ਟਾਈਮ ਹੈ ਤੇ ਜਲਦੀ ਜਲਦੀ ਕੱਪੜੇ ਆ ਜਿਹੜੇ ਉਹ ਆਪਣੇ ਸਵੇਰੇ ਸਵੇਰੇ ਧੋਤੇ ਜਾਣ ਤੇ ਦੁਪਹਿਰੇ ਜਦੋਂ ਦੁਪਹਿਰ ਹੋ ਜਾਂਦੀ ਉਦੋਂ ਧੋਤੇ ਨਹੀਂ ਜਾਂਦੇ। ਤੇ ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਮੇਰਾ ਵਲੌਗ ਫੁੱਲ ਦੇਖਿਆ ਕਰੋ ਤੇ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਹਮੇਸ਼ਾ। ਮੇਰੇ ਵਲੌਗ ਵੇਖਣ ਵਾਲਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਬਖਸ਼ੇ, ਤਰੱਕੀਆਂ ਬਖਸ਼ੇ। ਤੁਸੀਂ ਮੇਰੇ ਵਲੌਗ ਨੂੰ ਫੁੱਲ ਜ਼ਰੂਰ ਦੇਖਿਆ ਕਰੋ। ਤੇ ਹੁਣ ਮੈਂ ਗੁੰਨਣ ਲੱਗੀ ਹਾਂ ਆਟਾ। ਆਟਾ ਪਿਸਾ ਕੇ ਲਿਆਂਦਾ ਸੀਗਾ ਰਾਤ ਤੇ ਗੱਟੇ 'ਚ ਹੀ ਪਿਆ ਹਜੇ, ਉਹ ਡਰੰਮੀ 'ਚ ਵੀ ਪਾਉਣਾ। ਹੁਣ ਮੈਂ ਪਹਿਲਾਂ ਆਟੇ ਨੂੰ ਡਰੰਮੀ 'ਚ ਪਾਉਣੀ ਹੈਗੀ ਤੇ ਫਿਰ ਉਸ ਤੋਂ ਬਾਅਦ ਗੁੰਨੂਗੀ ਮੈਂ ਆਟਾ। ਤੇ ਦੁੱਧ ਆਪਣਾ ਗਰਮ ਹੋਈ ਜਾਂਦਾ ਹੈਗਾ, ਬਸ ਉਬਾਲਾ ਆਉਣ ਵਾਲਾ ਹੀ ਆ। ਜੇ ਮੈਂ ਇਹ ਤੋਂ ਪਾਸੇ ਉੱਠ ਗਈ ਨਾ ਮਾੜਾ ਜਿਹਾ ਵੀ, ਤੇ ਨਾਲ ਦੀ ਨਾਲ ਹੀ ਉਬਾਲਾ ਆ ਜਾਣਾ ਤੇ ਸਾਰੇ ਫੈਲ ਜਾਣਾ। ਇੱਕ ਦਿਨ ਮੇਰੇ ਨਾਲ ਇਦਾਂ ਹੀ ਹੋਈ ਸੀ, ਪਤਾ ਕੀ ਗੱਲ, ਬਸ ਜਮਾਂ ਹੀ ਉਬਾਲਾ ਆਉਣ ਵਾਲਾ ਸੀ ਤੇ ਮੈਂ ਥੋੜ੍ਹਾ ਜਿਹਾ ਇੱਥੇ ਬਾਹਰ ਹੀ ਹੋਈ ਹਾਂ ਤੇ ਦੁੱਧ ਸਾਰਾ ਐਂ ਹੋ ਸੈਲਫ ਤੇ ਸਾਰੇ ਐਂ ਫੈਲ ਗਿਆ ਸਾਰਾ ਦੁੱਧ। ਅੱਧਾ ਕਿੱਲੋ ਪੱਕਾ ਦੁੱਧ ਡੁੱਲ੍ਹ ਗਿਆ ਸਾਰਾ। ਤੇ ਫਿਰ ਮੈਂ ਸਾਰਾ ਸਾਫ਼ ਕਰਿਆ ਤੇ ਨਾਲੇ ਆਪਦੇ ਆਪ ਤੇ ਮੈਨੂੰ ਇੰਨਾ ਗੁੱਸਾ ਵੀ ਮੈਂ ਮਾੜੀ ਜਿਹੀ ਗਲਤੀ ਮੇਰੀ ਐਂ ਹੋ ਗਈ। ਤੇ ਹੁਣ ਉਬਾਲਾ ਆਉਣ ਵਾਲਾ ਹੀ ਹੈ, ਇਸ ਲਈ ਮੈਂ ਪਾਸੇ ਨਹੀਂ ਹੁੰਦੀ। ਦੁੱਧ ਨੂੰ ਜਦੋਂ ਉਬਾਲਾ ਆ ਗਿਆ, ਉਸ ਤੋਂ ਬਾਅਦ ਹੀ ਮੈਂ ਆਟਾ ਪਾਉਣਾ ਡਰੰਮੀ 'ਚ, ਉਸ ਤੋਂ ਬਾਅਦ ਹੀ ਮੈਂ ਆਟਾ ਗੁੰਨਣਾ। ਤੇ ਇਹਨਾਂ ਨੇ ਫਿਰ ਜਾਣਾ, ਰਸ਼ਮੀਨ ਨੂੰ ਤਾਂ ਵੈਸੇ ਛੁੱਟੀਆਂ ਹੀ ਹੈ, ਇਹਨਾਂ ਨੇ ਜਾਣਾ ਆਪਦੇ ਕੰਮ ਤੇ। ਤੇ ਫਿਰ ਕਰਾਂਗੇ, ਝਾੜੂ ਲਾਤਾ, ਪੋਚਾ ਆਪਾਂ ਬਾਅਦ 'ਚ ਕਰਾਂਗੇ।
ਪੋਚਾ ਸਾਰਿਆਂ ਨਾਲੋਂ ਲਾਸਟ ਤੇ ਕਰਾਂਗੇ। ਕੱਪੜੇ ਧੋ ਕੇ, ਰੋਟੀ ਬਣਾ ਕੇ, ਰੋਟੀ ਆਪਾਂ ਆਪਣੀ ਤਾਂ ਬਣਾਉਣੀ ਹੈਗੀ 11-12 ਵਜੇ, ਇਹਨਾਂ ਨੂੰ ਰੋਟੀ ਬਣਾ ਕੇ ਦੇ ਦੇਣੀ ਹੈ, ਕਿਉਂ ਇਹਨਾਂ ਨੇ ਜਾਣਾ ਤੇ ਮੈਂ ਤੇ ਰਸ਼ਮੀਨ ਰਹਿ ਜਾਣੀ ਆ ਬਾਅਦ 'ਚ। ਅਸੀਂ ਆਪਦੀ ਰੋਟੀ ਜਦੋਂ ਸਾਨੂੰ ਭੁੱਖ ਹੋਈ, ਅਸੀਂ ਉਦੋਂ ਬਣਾ ਲਾਂਗੇ। ਹਜੇ ਟਾਈਮ ਲੱਗੂਗਾ। ਜੇ ਮੈਂ ਕੋਲੇ ਖੜੀ ਰਹੀ ਨਾ, ਉਦੋਂ ਟਾਈਮ ਲਾ ਲੈਣਾ ਹੈਗਾ ਦੁੱਧ ਨੇ, ਪਰ ਜੇ ਮੈਂ ਇੱਧਰ ਥੋੜਾ ਜਿਹਾ ਦੂਰ ਗਈ ਤਾਂ ਦੁੱਧ ਨਾਲ ਦੀ ਨਾਲ ਹੀ ਨਿਕਲ ਜੂਗਾ। ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ, ਇੰਨੀ ਜ਼ਿਆਦਾ ਗਰਮੀ ਸਹਿਣ ਸ਼ਕਤੀ ਤੋਂ ਬਾਹਰ ਆ, ਇੰਨੀ ਜ਼ਿਆਦਾ ਗਰਮੀ। ਨਾ ਮੀਂਹ ਆਉਂਦਾ ਹੈਗਾ। ਰਾਤ ਤਾਂ ਹਵਾ ਜੀ ਐਂ ਚੱਲੀ ਸੀਗੀ, ਥੋੜ੍ਹੇ ਥੋੜ੍ਹੇ ਬੱਦਲ ਵੀ ਹੋਏ ਸੀ, ਐਂ ਲੱਗਦਾ ਸੀਗਾ ਜਿਵੇਂ ਮੀਂਹ ਆਊਗਾ, ਪਰ ਕਿੱਥੇ, ਸੂਰਜ ਐਂ ਤਿੱਖਾ ਤਿੱਖਾ ਨਿਕਲਿਆ ਪਿਆ ਹੈਗਾ, ਮੀਂਹ ਦਾ ਤਾਂ ਨਾਮ ਨਿਸ਼ਾਨ ਹੀ ਨਹੀਂਗਾ। ਉੱਤੋਂ ਮੈਂ ਢੱਕ ਕੇ ਰੱਖ ਦਿੰਦੀ ਹਾਂ ਵੀ ਉਬਾਲਾ ਛੇਤੀ ਆਵੇ, ਤੇ ਪਰ ਉਬਾਲਾ ਤਾਂ ਆਪਦੇ ਹਿਸਾਬ ਨਾਲ ਹੀ ਆਉਣਾ। ਜਲਦੀ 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 ਆਇਆ ਹੀ। ਦੇਖੋ ਕਿੰਨਾ ਸੂੜਾ ਨਿਕਲਦਾ ਘਰ ਦੀ ਕਣਕ ਤਾਂ। ਬੰਦੇ ਨਾਲ ਕਿੰਨਾ ਧੋਖਾ ਹੋ ਰਿਹਾ ਹੈਗਾ, ਠੱਗੀ ਹੋ ਰਹੀ ਹੈਗੀ। ਇੱਧਰ ਦੇਖੋ ਕਿੰਨਾ ਸੂੜਾ, ਪੰਜ ਸੱਤ ਫੁਲਕਿਆਂ ਦਾ ਮੈਂ ਆਟਾ ਗੁੰਨਿਆ ਹੈਗਾ ਤੇ ਕੋਈ ਜ਼ਿਆਦਾ ਵੀ ਨਹੀਂ ਗੁੰਨਿਆ ਗਾ, ਤੇ ਇੰਨਾ ਸੂੜਾ ਨਿਕਲਿਆ ਹੈਗਾ। ਦੇਖੋ, ਹਰੇਕ ਕੰਮ ਦੇ ਵਿੱਚ ਆਮ ਬੰਦੇ ਨਾਲ ਧੋਖਾ ਹੋ ਰਿਹਾ ਹੈਗਾ, ਪਤਾ ਨਹੀਂ ਕਿਉਂ। ਕੋਈ ਵੀ ਹੋਵੇ ਕੰਮ, ਹਰੇਕ ਚੀਜ਼, ਜੇ ਕੋਈ ਆਪਾਂ ਬਾਜ਼ਾਰੋਂ ਕੋਈ ਚੀਜ਼ ਲੈਂਦੇ ਹਾਂ ਤਾਂ ਉਹ ਵੀ ਮਿਲਾਵਟ ਵਾਲੀ, ਤੇ ਉਹਦੇ 'ਚ ਵੀ ਹਰੇਕ ਚੀਜ਼ ਦੇ ਵਿੱਚ ਮਿਲਾਵਟ। ਮੈਂ ਹੁਣ ਪਾ ਰਹੀ ਸੀਗੀ ਪਾਣੀ ਪੇੜ ਪੌਦਿਆਂ ਨੂੰ। ਸਵੇਰ ਦਾ ਟਾਈਮ ਸੀ, ਪਹਿਲਾਂ ਸਾਰਾ ਸੁੰਬਰਿਆ ਤੇ ਸੁੰਬਰਿਆ ਵੀ ਪਾਣੀ ਛਿੜਕ ਕੇ ਸੀਗਾ, ਤੁਸੀਂ ਦੇਖਿਆ ਹੀ ਹੈ। ਤੇ ਹੁਣ ਪਾ ਰਹੀ ਸੀਗੀ ਮੈਂ ਪਾਣੀ। ਤੇ ਇੱਥੇ ਕੀੜੀਆਂ ਬਹੁਤ ਜ਼ਿਆਦਾ ਸੀ ਤੇ ਪੈਪ ਤੇ ਚੜ੍ਹ ਗਈਆਂ ਸਾਰੀਆਂ, ਮੇਰੇ ਤੇ ਵੀ ਚੜ੍ਹ ਗਈਆਂ ਸੀ ਬਾਹਾਂ ਤੇ। ਤੇ ਇੱਧਰ ਕਿੰਨੂ ਦੇ ਬੂਟੇ ਨੂੰ ਨਾ ਅਸੀਂ ਕਿਸੇ ਮਾਲੀਆਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਨਾ ਵੀ ਤੁਸੀਂ ਪਾਣੀ ਘੱਟ ਪਾਇਓ, ਤਾਂ ਕਰਕੇ ਥੋੜ੍ਹਾ ਘੱਟ ਪਾਣੀ ਪਾਉਣੇ ਹੈਗੇ, ਜਦੋਂ ਫਲ ਚੱਕ ਜੇ ਕੇ ਕਹਿੰਦੇ ਪਾਣੀ ਨਾ ਪਾਇਓ। ਤੇ ਮਿੱਟੀ ਹੈ ਜਿਹੜੀ ਉਹ ਜ਼ਿਆਦਾ ਜੰਮੀ ਪਈ ਹੈ। ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਕਿਹਾ ਤੁਸੀਂ ਮਿੱਟੀ ਹੈ ਜਿਹੜੀ ਪੋਲੀ ਕਰ ਦਿਓ, ਥੋੜ੍ਹੀ ਥੋੜ੍ਹੀ ਵੀ ਪੋਲੀ ਕਰ ਦਿਓ। ਇਹ ਕਹਿੰਦੇ ਸ਼ਾਮ ਨੂੰ ਕਰਾਂਗੇ ਤੇ ਹੁਣ ਮੈਨੂੰ ਕੰਮ ਆ। ਤੇ ਮੈਂ ਸਾਰੇ ਉੱਧਰ ਪੁਦੀਨਾ ਸੀਗਾ, ਪੁਦੀਨੇ ਨੂੰ ਵੀ ਪਾਣੀ ਉੱਤੋਂ ਵੀ ਧੋਤਾ ਸੀਗਾ ਤੇ ਨਾਲੇ ਪਾਣੀ ਪਾਤਾ ਸੀਗਾ। ਇੱਧਰ ਇਹ ਜਿਹੜੀ ਸਮਰਸੀਬਲ ਮੋਟਰ ਲੱਗੀ ਹੈ ਸਾਡੇ, ਪਤਾ ਨਹੀਂ ਕਿਉਂ ਥੋੜ੍ਹੀ ਜਿਹੀ ਉੱਤੋਂ ਪਾਈਪ ਲੀਕ ਹੋ ਗਈ ਹੈਗੀ ਤੇ ਇਹ ਕਣੀ ਖੁੱਲ੍ਹ ਗਈ ਸੀਗੀ, ਪਤਾ ਨਹੀਂ ਕੀ ਹੋਇਆ ਤੇ ਇਹ ਕਰ ਰਹੇ ਸੀਗੇ ਠੀਕ। ਤੇ ਇੱਧਰ ਮੇਰੇ ਪੈਰਾਂ ਨੂੰ ਕੀੜੀਆਂ ਖਾ ਗਈਆਂ ਤੇ ਮੈਂ ਦਬਾ ਦਬ ਪੈਰ ਧੋਈ ਜਾਂਦੀ ਸੀਗੀ, ਕਿਉਂ ਇੱਥੇ ਕਾਰ ਖੜ੍ਹੀ ਹੁੰਦੀ ਹੈ ਤੇ ਕਾਰ ਦੇ ਥੱਲੇ ਕੀੜੀਆਂ ਦੇ ਭੌਣ ਬਣੇ ਪਏ ਹੈਗੇ ਤੇ ਮੈਂ ਉੱਤੇ ਪਾਣੀ ਡੋਲ੍ਹਤਾ ਜਦੋਂ ਤੇ ਕੀੜੀਆਂ ਸਾਰੀਆਂ ਨਿਕਲ ਆਈਆਂ। ਇਸ ਕਰਕੇ ਸਾਰੀਆਂ ਕੀੜੀਆਂ ਮੈਨੂੰ ਹੀ ਚਮਟ ਗਈਆਂ।
ਤੇ ਮੈਂ ਦਬਾ ਦਬ ਪਾ ਰਹੀ ਸੀਗੀ ਪਾਣੀ। ਤੇ ਇੱਧਰ ਨਿੰਬੂ ਦਾ ਬੂਟਾ ਇੱਕ ਆ ਜਿਹੜਾ ਸਾਡੇ, ਇਹਨੂੰ ਨਿੰਬੂ ਨਹੀਂ ਲੱਗਦੇ, ਕਾਫੀ ਸਾਲ ਹੋ ਗਏ ਹੈਗੇ। ਤੇ ਸਾਡਾ ਤਾਂ ਹੁਣ ਇਸ ਤੋਂ ਜੀ ਅੱਕਿਆ ਪਿਆ ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀਗੀ ਵੀ ਤੁਸੀਂ ਇਹਨੂੰ ਪੱਟ ਦਿਓ। ਇਹ ਕਹਿੰਦੇ ਐਤਕੀ ਐਤਕੀ ਦੇਖਦੇ ਹੈਗੇ, ਜੇ ਲੱਗ ਗਏ ਠੀਕ ਹੈ ਤੇ ਨਹੀਂ ਬਸ 2-4 ਮਹੀਨਿਆਂ 'ਚ ਪੱਟ ਦਾਂਗੇ। ਮੇਰੇ ਪੈਰਾਂ ਤੇ ਸਾਰੀਆਂ ਕੀੜੀਆਂ ਚੜ੍ਹ ਗਈਆਂ। ਤੇ ਉਹ ਵੇਲ ਹੈ ਜਿਹੜੀ, ਵੇਲ ਅਸੀਂ ਉੱਪਰ ਨਹੀਂ ਜ਼ਿਆਦੇ ਬਾਦਰੇ ਤੇ ਨਹੀਂ ਬੰਨ੍ਹਦੇ, ਵੇਲਾਂ ਦਾ ਜਿਹੜਾ ਵਜ਼ਨ ਹੈ ਜ਼ਿਆਦਾ ਹੋ ਜਾਂਦਾ ਹੈਗਾ। ਵੇਲ ਜਿਹੜੀ ਇਹ ਪੱਟੀ ਜਾਂਦੇ ਆ ਤੇ ਬਸ ਥੋੜ੍ਹੀ ਜਿਹੀ ਜਦੋਂ ਹੁੰਦੀ ਹੈ ਤੇ ਉਦੋਂ ਪੱਟ ਦਿੰਨੇ ਹੈਗੇ। ਇੱਧਰ ਮੈਂ ਮੋਟਰਸਾਈਕਲ ਤੇ ਵੀ ਪਾਣੀ ਮਾਰਤਾ ਸੀ, ਮੈਂ ਕਿਹਾ ਚਲੋ ਜਿਹੜਾ ਮਾੜਾ ਮੋਟਾ ਰੇਤਾ ਹੈਗਾ ਮੈਂ ਉਹ ਵੀ ਧੋ ਦਿੰਨੀ ਹੈਗੀ। ਤੇ ਉੱਧਰ ਵੀ ਦੋ ਤਿੰਨ ਗਮਲੇ ਜਿਹੇ ਪਏ ਸੀ ਤੇ ਇੱਧਰ ਵੀ ਮੈਂ ਪਾਣੀ ਪਾਤਾ ਸੀਗਾ। ਤੇ ਪਹਿਲਾਂ ਦੁਪਹਿਰੇ ਬਾਹਲੀ ਧੁੱਪ 'ਚ ਨਹੀਂ ਪਾਣੀ ਪਾਇਆ ਹੈਗਾ ਕਦੇ, ਤੇ ਜਦੋਂ ਸੁਬਾਹ ਸ਼ਾਮ ਪਾਣੀ ਪਾ ਦਿੰਨੇ ਆ ਤੇ ਜਾਂ ਬਸ 3 ਕੁ ਵਜੇ ਪਾ ਦਿੰਨੇ ਹੁੰਦੇ ਹੈਗੇ। ਤੇ ਐਂ ਆ ਨਾ, ਧੁੱਪ ਦੇ ਵਿੱਚ ਤਾਂ ਫਿਰ ਮੁਰਝਾ ਜਿਹੇ ਜਾਂਦੇ ਹੈਗੇ ਸਾਰੇ। ਤੇ ਇੱਧਰ ਮੈਂ ਪੈਪ ਵਿੱਚ ਹੀ ਸਿੱਟਤੀ ਸੀਗੀ ਤੇ ਮੈਂ ਕਿਹਾ ਚਲੋ ਵੀ ਪਾਣੀ ਆਪੇ ਪਈ ਜਾਂਦਾ ਹੈਗਾ, ਪਈ ਜਾਣ ਦਿਓ।
ਇੱਧਰ ਤਾਂ ਭਰ
ਤੇ ਪਾਣੀ ਪੈ ਗਿਆ ਸੀ, ਭਰ ਗਈ ਸੀ ਸਾਰੀ ਬਾੜੀ ਪਾਣੀ ਨਾਲ। ਤੇ ਹੁਣ ਮੈਂ ਪੈਪ ਚੱਕ ਲਈ ਸੀ ਤੇ ਇੱਧਰ ਤੋਰੀਆਂ ਦੀ ਵੇਲ ਵੀ ਲਾ ਰੱਖੀ ਹੈਗੀ।
ਜਾ ਰਹੇ ਹਾਂ।
ਉਹ ਉੱਧਰ ਬੰਨ੍ਹ ਕੇ ਰੱਸੀਆਂ ਜਿਹੀਆਂ ਚੜ੍ਹਾਤੀ ਹੈਗੀ।
ਬਾਲਟੀ 'ਚ ਪਾ ਕੇ ਤੇ ਉੱਧਰਲੇ ਪਾਸੇ ਦੂਜੇ ਗਮਲਿਆਂ
ਇੱਥੇ ਵੇਲ ਨੂੰ ਵੀ ਮੈਂ ਪਾਣੀ ਪਾਤਾ ਸੀ ਤੇ ਜਿਹੜੇ ਇੱਧਰ ਦੋ ਤਿੰਨ ਰੱਖ ਰੱਖੇ ਆ ਗਮਲੇ ਜਿਹੇ ਇੱਧਰ ਵੀ, ਤੇ ਅਸ਼ੋਕ ਨੂੰ ਵੀ ਇੱਧਰ ਪਾਣੀ ਨਹੀਂ ਪਿਆ ਸੀਗਾ ਤੇ ਮੈਂ ਇੱਧਰ ਦੀ ਪੈਪ ਚੱਕ ਕੇ ਅਸ਼ੋਕ ਨੂੰ ਪਾਣੀ ਪਾਤਾ ਸੀਗਾ।
ਇੱਧਰ ਵੀ ਪਾ ਦਿੰਨੇ ਹੈਗੇ। ਇੱਧਰ ਦੇਖੋ ਸੁੱਤੀ ਪਈ ਹੈ।
ਇੱਧਰ ਹੁਣ ਬੇਲਗਿਰੀ ਦਾ ਪੇੜ ਹੈ ਜਿਹੜਾ ਤੇ ਪਾਣੀ ਮੈਂ ਪਰ ਪੈਪ ਆ ਗਈ ਮੋਟਰਸਾਈਕਲ ਦੇ ਨਾਲ ਲੱਗ ਗਈ ਤੇ ਪਾਣੀ ਘਟ ਗਿਆ।
ਭੱਜ ਗਈ ਉਹ ਮੋਟਰਸਾਈਕਲ ਤੇ ਪੈਪ ਅੜਕ ਗਈ। ਦੂਰੋਂ ਹੀ ਲਾਈ ਗਈ ਉੱਧਰੋਂ।
ਤੇ ਮੈਂ ਕਿਹਾ ਚਲੋ ਇਹਨੂੰ ਬਾਲਟੀ ਨਾਲ ਪਾ ਦਿੰਨੀ ਹੈਗੀ।
ਲਓ ਗਾਇਜ਼, ਆਪਾਂ ਆ ਗਏ ਅੰਦਰ ਤੇ ਹੁਣ ਇੱਧਰ ਪਾ ਦਿੰਨੇ ਹੈਗੇ। ਇਹਨਾਂ ਦੀ ਨਾ ਮਿੱਟੀ ਕਰੜੀ ਜਿਹੀ ਹੋਈ ਪਈ ਹੈਗੀ ਤੇ ਮਿੱਟੀ ਢਿੱਲੀ ਕਰਾਉਣੀ ਪੈਣੀ ਅੱਜ ਸ਼ਾਮ ਨੂੰ। ਸਾਰਿਆਂ ਦੀ ਮਿੱਟੀ ਹੈ ਜਿਹੜੀ ਉਹ ਥੋੜ੍ਹੀ ਥੋੜ੍ਹੀ ਢਿੱਲੀ ਕਰਾਵਾਂਗੇ, ਕਿਉਂ ਪਾਣੀ ਹੈ ਜਿਹੜਾ ਉਹ ਆਸਾਨੀ ਨਾਲ ਪੈ ਸਕੇ। ਇੱਧਰ ਦੇਖਿਓ, ਸਾਰੇ ਇਹਨਾਂ ਦੀ ਵੀ
ਮਿੱਟੀ ਕਰੜੀ ਹੋਈ ਪਈ ਆ। ਤੇ ਇੱਧਰ ਦੇਖੋ ਰਸ਼ਮੀਨ ਪਿਆ ਸੀਗਾ, ਰਸ਼ਮੀਨ ਸੁੱਤਾ ਉੱਠ ਖੜ੍ਹਾ ਸੀਗਾ ਤੇ ਵੈਸੇ ਹੀ ਪਿਆ ਸੀਗਾ। ਤੇ ਇਹਨੂੰ ਮੈਂ ਇੱਥੇ ਹੱਸ ਰਹੀ ਸੀ, ਰਸ਼ਮੀਨ ਤੇਰੀ ਅੱਜ ਚੋਰੀ ਚੋਰੀ ਵੀਡੀਓ ਬਣ ਗਈ। ਤੇ ਇਹ ਵੇਖੋ ਜਾਣ ਬੁੱਝ ਕੇ ਐਂ ਕਰੀ ਜਾਂਦਾ ਹੈਗਾ ਤੇ ਮਸਤੀ ਕਰ ਰਿਹਾ ਹੈਗਾ।
ਕਿਉਂ ਸੁੱਤਾ ਉੱਠਿਆ ਸੀ ਸਵੇਰੇ ਸਵੇਰੇ, ਸਰੀਰ ਨਹੀਂ ਬਣਦਾ ਤੇ ਹੁਣ ਤਾਂ ਕਾਫੀ ਟਾਈਮ ਸੌਂ ਲੈਂਦਾ ਰਸ਼ਮੀਨ, ਕਿਉਂ ਸਕੂਲ ਤਾਂ ਜਾਣਾ ਨਹੀਂ ਹੁੰਦਾ ਗਾ ਤੇ ਫਿਰ ਕਿੰਨਾ ਟਾਈਮ ਸੌਂ ਲੈਂਦਾ ਹੈਗਾ। ਤੇ ਇੱਧਰ ਮੇਰੇ ਸਟੈਂਡ ਦਾ ਢਿੱਲਾ ਜਿਹਾ ਹੋ ਜਾਂਦਾ ਹੈਗਾ ਜਦੋਂ ਕਈ ਵਾਰੀ ਸਟੈਂਡ ਦੇ ਉੱਤੇ ਫੋਨ ਲਾਉਣੇ ਆ ਵੀਡੀਓ ਬਣਾਉਣ ਵਾਸਤੇ, ਤੇ ਇਹ ਮੈਂ ਇਹਨਾਂ ਨੂੰ ਕਿਹਾ ਤੁਸੀਂ ਮੇਰਾ ਸਟੈਂਡ ਠੀਕ ਹੋ ਜੀ। ਹੁਣ ਆਪਾਂ ਪਾ ਦਿੰਨੇ ਆ ਬਾਹਰਲੇ ਗਮਲਿਆਂ ਨੂੰ ਪਾਣੀ। ਇੱਧਰ ਦੇਖੋ, ਇਹ ਤਾਂ ਮੰਮੀ ਨੇ ਲਾਤਾ, ਕਾਮਯਾਬ ਨਹੀਂ ਹੋਣਾ। ਇਹਨਾਂ ਨੂੰ ਰਾਤ ਹੀ ਪਾਣੀ ਪਾਇਆ ਸੀ ਤੇ ਇਹ ਗਿੱਲੇ ਹੀ ਪਿਆ ਹੈਗਾ ਵਧੀਆ। ਮਿੱਟੀ ਹੈ ਨਾ ਜਿਹੜੀ ਇਹਨਾਂ ਦੀ ਕਰੜੀ ਹੋ ਗਈ ਤੇ ਇਹ ਪੋਲੀ ਕਰਵਾਵਾਂਗੇ ਸ਼ਾਮ ਨੂੰ। ਇਹ ਅਜਵਾਇਣ ਦਾ ਪੌਦਾ ਇੱਥੇ ਵੀ ਲਾਤਾ ਸੀਗਾ ਤੇ ਇਹ ਪੱਤਾ ਵਾਹਿਗੁਰੂ, ਚਲੋ ਇਹਨੂੰ ਵੀ ਅੱਗੇ ਹੋਰ ਵਧੂਗਾ ਇਹ। ਤੇ ਵੈਸੇ ਤਾਂ ਪੱਤਾ ਕੀ ਪਤਾ ਇਹ ਲੱਗ ਜੇ, ਖਰਾਬ ਜਿਹਾ ਵੀ ਹੋ ਚੱਲਿਆ ਹੈਗਾ। ਇੱਧਰ ਇਹ ਡਿੱਗ ਗਿਆ, ਪਰ ਇਹਨੇ ਤਾਂ ਹੁਣ ਕੀ ਹੋਣਾ। ਤੇ ਇੱਧਰ ਵੀ ਆਪਾਂ ਪਾ ਦਿੰਨੇ ਆ ਪਾਣੀ। ਪੇੜ ਪੌਦੇ ਆ ਨਾ ਜਿਹੜੇ ਸਾਰੇ, ਪਾਣੀ ਬੜਾ ਜਲਦੀ ਸੁੱਕਦਾ ਇਹਨਾਂ ਚੋਂ, ਥੋੜ੍ਹੇ ਟਾਈਮ 'ਚ ਹੀ ਪਾਣੀ ਸੁੱਕ ਜਾਂਦਾ ਹੈਗਾ। ਤੇ ਪਾਣੀ ਇੱਧਰ ਫਰਸ਼ ਤੇ ਵੀ ਡੁੱਲ ਜਾਂਦਾ ਜਦੋਂ ਪਾਉਣੇ ਆ ਆਪਾਂ। ਚਲੋ ਕੋਈ ਨਹੀਂ, ਵਾਈਪਰ ਨਾਲ ਕੱਢ ਦਾਂਗੇ। ਤੇ ਇਹਨਾਂ ਨੂੰ ਆਪਾਂ ਨਾ ਦੋ ਤਿੰਨ ਵਾਰ ਦਿਨ ਵਿੱਚ ਦੀ ਪਾ ਦਿੰਨੇ ਆ ਪਾਣੀ। ਆਪਾਂ ਆਪ ਕਿੰਨੀ ਵਾਰ ਪੀਂਦੇ ਆ ਪਾਣੀ, ਤੇ ਗਰਮੀ ਦੇ ਵਿੱਚ ਪੰਛੀਆਂ ਨੂੰ ਵੀ ਪਾਣੀ ਪਾਉਣਾ ਚਾਹੀਦਾ ਹੈਗਾ ਠੰਡਾ ਇਹਨਾਂ ਨੂੰ ਵੀ। ਇੱਧਰ ਦੇਖੋ ਗਾਇਸ, ਇਹ ਨਾ ਮਨੀ ਪਲਾਂਟ ਦਾ ਇੱਕੋ ਹੀ ਪੱਤਾ ਰਹਿ ਗਿਆ ਸੀਗਾ ਤੇ ਇਹ ਨਾ ਅਸੀਂ ਮਿਹਨਤ ਕਰਨੀ ਨਹੀਂ ਛੱਡੀ, ਪਾਣੀ ਪੂਣੀ ਪਾਈ ਰੱਖਿਆ, ਵਧੀਆ ਸੰਭਾਲ ਰੱਖੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਵਧਣਾ ਸ਼ੁਰੂ ਹੋ ਗਿਆ। ਆਹ ਦੇਖੋ, ਇੰਨੀ ਗਰੋਥ ਹੋ ਗਈ ਹੈ। ਉਸੇ ਤਰ੍ਹਾਂ ਗਾਇਜ਼ ਆਪਾਂ ਨੂੰ ਵੀ ਮਿਹਨਤ ਕਰਨੀ ਨਹੀਂ ਛੱਡਣੀ ਚਾਹੀਦੀ, ਹਮੇਸ਼ਾ ਮਿਹਨਤ ਕਰਦੇ ਰਹੋ। ਵਾਹਿਗੁਰੂ ਇੱਕ ਨਾ ਇੱਕ ਦਿਨ ਆਪਣੀ ਮਿਹਨਤ ਨੂੰ ਫਲ ਜ਼ਰੂਰ ਲਾਉਂਦਾ ਗਾ। ਜਿਸ ਤਰ੍ਹਾਂ ਦੇਖੋ, ਇਹ ਵੀ ਛੋਟਾ ਜਿਹਾ ਸੀ, ਇਹਦੀ ਵੀ ਅਸੀਂ ਕੇਅਰ ਬਹੁਤ ਕੀਤੀ ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਅਜਵਾਇਣ ਦਾ ਪੌਦਾ ਵੀ ਕਿੱਡਾ ਹੋ ਗਿਆ। ਤੇ ਸਾਰੇ ਵਧੀਆ। ਇੱਧਰ ਦੇਖੋ, ਇਹ ਬਹੁਤ ਵਧੀਆ ਸੀ, ਇਹ ਤਾਂ ਐਂ ਲੱਗਦਾ ਸੀ ਜਿਵੇਂ ਪੱਟਣਾ ਹੀ ਪਊਗਾ, ਇੱਕੋ ਹੀ ਪੱਤਾ ਰਹਿ ਗਿਆ ਸੀ। ਤੇ ਪਰ ਮਿਹਨਤ ਦੇ ਨਾਲ ਵਾਹਿਗੁਰੂ ਨੇ ਉਹਨੂੰ ਅੱਗੇ ਵਧਾਇਆ। ਉਸੇ ਤਰ੍ਹਾਂ ਗਾਇਜ਼ ਆਪਾਂ ਨੂੰ ਮਿਹਨਤ ਨਹੀਂ ਛੱਡਣੀ ਚਾਹੀਦੀ, ਹਮੇਸ਼ਾ ਮਿਹਨਤ ਕਰਦੇ ਰਹੋ, ਮਿਹਨਤ ਕਰਦੇ ਰਹੋ, ਕਦੇ ਨਾ ਕਦੇ ਵਾਹਿਗੁਰੂ ਜ਼ਰੂਰ ਸੁਣੇਗਾ।
ਤੇ ਆਪਣੀ ਮਿਹਨਤ ਨੂੰ ਫਲ ਜ਼ਰੂਰ ਮਿਲੂਗਾ। ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈਗਾ। ਕਈ ਕਹਿ ਦਿੰਦੇ ਆ ਕਿ ਵੀ ਸਾਡਾ ਜਲਦੀ ਜਲਦੀ ਆਹ ਕੰਮ ਹੋ ਜੇ, ਆਹ ਕੰਮ ਹੋ ਜੇ। ਨਹੀਂ ਗਾਈਜ਼, ਉਹ ਕੰਮ ਆਪਣਾ ਜਦੋਂ ਹੋਣਾ ਉਦੋਂ ਹੀ ਹੋਣਾ, ਪਰਮਾਤਮਾ ਨੇ ਜਦੋਂ ਕਰਨਾ ਹੈਗਾ। ਪਰ ਮਿਹਨਤ ਨਾ ਛੱਡੋ, ਮਿਹਨਤ ਕਰਦੇ ਰਹੋ। ਜਦੋਂ ਆਪਾਂ ਮਿਹਨਤ ਛੱਡ ਦਿੰਦੇ ਹਾਂ, ਉਦੋਂ ਤਾਂ ਗਾਈਜ਼ ਪਰਮਾਤਮਾ ਵੀ ਸਾਥ ਨਹੀਂ ਦਿੰਦਾ। ਇਸ ਤਰ੍ਹਾਂ ਮਿਹਨਤ ਕਰਦੇ ਰਹੋ। ਜਿਵੇਂ ਮੈਂ ਬਹੁਤ ਮਿਹਨਤ ਕਰ ਰਹੀ ਹਾਂ ਹੁਣ, ਚੈਨਲ ਤੇ ਵਿਊ ਨਹੀਂ ਆਉਂਦੇ, ਮੈਂ ਤਾਂ ਵੀ ਮਿਹਨਤ ਕਰ ਰਹੀ ਹਾਂ। ਵਿਊ ਆਉਂਦੇ ਆ ਜਦੋਂ, ਉਦੋਂ ਆਪਾਂ ਨੂੰ ਦੇਖ ਕੇ ਖੁਸ਼ ਹੋ ਜਾਈਦਾ ਹੈਗਾ ਵੀ ਚਲੋ ਅੱਜ ਵਧੀਆ ਵਿਊ ਆਏ ਹੈਗੇ ਤੇ ਆਪਾਂ ਨੂੰ ਤਰੱਕੀ ਮਿਲੂਗੀ। ਪਰ ਕਦੇ ਕਦੇ ਹੋ ਜਾਂਦਾ ਨਹੀਂ ਵਿਊ ਆਉਂਦੇ। ਤੇ ਇਸ ਤਰ੍ਹਾਂ ਪਲੀਜ਼ ਸਪੋਰਟ ਜ਼ਰੂਰ ਕਰੋ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ ਤੇ ਰੱਬ ਰਾਖਾ।